ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੇਰਾ ਨਾਮ ਹੈ CHANDBEER SINGH DHILLON। ਦੋ ਕਿਤਾਬਾਂ ਨੇ ਹੱਥ ਦੇ ਵਿੱਚ, ਇਹਨਾਂ ਦੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਗੱਲ ਕਰਾਂਗੇ ਆਪਣੇ ਪਿੰਡ ਦੀ। ਮੈਂ ਗੋਇੰਦਵਾਲ ਸਾਹਿਬ ਆਇਆ, ਇੱਥੇ ਦਰਿਆ ਪਿੱਛੇ ਵੇਖ ਲਓ, ਮਾਹੌਲ ਬੜਾ ਵਧੀਆ, ਸਾਉਣ ਦਾ ਮਹੀਨਾ, ਬੱਦਲ ਬੁੱਦਲ ਆਏ ਹੋਏ ਤੁਹਾਨੂੰ ਪਤਾ। ਤੇ ਸ਼ਾਇਦ ਮੇਰੀ ਫੁਟੇਜ ਸਹੀ ਆਉਂਦੀ ਨਾ ਹੋਵੇ, ਪਰ ਸ਼ਾਇਦ ਆਉਂਦੀ ਵੀ ਹੋਵੇ, ਮੈਂ ਐਡਿਟ ਕਰਨ ਥੋੜ੍ਹੀ ਜਿਹੀ। ਪਰ ਦੋ ਕਿਤਾਬਾਂ ਮੇਰੇ ਅੱਜ ਹੱਥ 'ਚ ਵਿੱਚ ਆ, ਇਹਨਾਂ ਉੱਤੇ ਗੱਲ ਕਰੂੰਗਾ। ਇੱਕ ਹੈਗੀ ਆ ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਦੂਸਰੀ ਆ ਕਾਤਲ ਕਾਰੀਗਰ ਲੱਗਦਾ ਹੈ। ਇਹਨਾਂ ਦੇ ਜਿਹੜੇ ਰਾਈਟਰ ਹੈਗੇ ਨੇ ਉਹ ਹੈਗੇ ਜੀ ਮੁਸ਼ਤਾਕ ਆਲਮ ਗੋਗਾ, ਠੀਕ ਹੈ ਜੀ। ਤੇ ਦੂਸਰੇ ਦੇ ਤੇ ਦੂਸਰੀ ਬੁੱਕ ਦੇ ਜਿਹੜੇ ਹੈਗੇ ਆ ਰਾਈਟਰ ਉਹ ਹੈਗੇ ਜੀ ਅਰਸ਼ਦ ਮਨਜੂਰ। ਤੇ ਜਿਹੜੀਆਂ ਦੋਵੇਂ ਕਿਤਾਬਾਂ ਆਹ ਆਲਮੋਸਟ ਮੈਂ ਪੜ੍ਹ ਚੁੱਕਿਆ ਵਾਂ। ਇਹਦੇ ਵਿੱਚ ਮੈਨੂੰ ਆਹ ਜਿਹੜੀਆਂ ਹੈਗੀਆਂ ਸ਼ਾਇਰੀਆਂ, ਲਗਭਗ ਇਹਦੇ ਵਿੱਚ ਸ਼ਾਇਰੀਆਂ ਹੈਗੀਆਂ ਵਾ, ਜਿਹੜੀਆਂ ਗੱਲਾਂ ਕਹੀਆਂ ਗਈਆਂ ਵਾ ਉਹ ਲਗਭਗ ਪਚਾਨਵੇਂ ਨੇ। ਪਚਾਨਵੇਂ ਜਿਹੜੀਆਂ ਹੈਗੀਆਂ ਸ਼ਾਇਰੀਆਂ ਹੈਗੀਆਂ ਵਾ, ਉਹਨਾਂ ਦੇ ਵਿੱਚੋਂ ਮੈਨੂੰ ਕੁਝ ਹੈਗੀਆਂ ਜਿਹੜੀਆਂ ਮੈਨੂੰ ਕਿਸ ਠੀਕ ਜਿਹੀਆਂ ਨਹੀਂ ਲੱਗੀਆਂ, ਮੇਰੇ ਆਪਣੇ ਅਕੋਰਡਿੰਗ ਠੀਕ ਲੱਗੀਆਂ। ਉਹ ਤਰ੍ਹਾਂ ਲਿਖਿਆ ਬਹੁਤ ਵਧੀਆ, ਬਾਕਮਾਲ ਆ, ਪਰ ਮੈਂ ਆਪਣੇ ਅਕੋਰਡਿੰਗ ਜਿਹੜੀਆਂ ਚੀਜ਼ਾਂ ਲੱਭਦਾ ਨਾ, ਹਰ ਬੰਦਾ ਕੋਈ ਜਦੋਂ ਸ਼ਾਇਰੀ ਪੜ੍ਹਦਾ ਜਾਂ ਜੇ ਤੁਸੀਂ ਲਿਖਦੇ ਜੇ ਤੇ ਫਿਰ ਤੁਸੀਂ ਆਪਣੇ ਮੁਤਾਬਿਕ ਕੋਈ ਚੀਜ਼ਾਂ ਉਹਦੇ ਵਿੱਚੋਂ ਲੱਭੋਗੇ ਤੇ ਤੁਸੀਂ ਵੀ ਸ਼ਾਇਦ ਮੈਨੂੰ ਲੱਗਦਾ ਲਿਖੋਗੇ। ਪਰ ਜਿਹੜੀ ਇਸ ਬੁੱਕ ਦੇ ਵਿੱਚ ਖਾਸੀਅਤ ਹੈ, ਇਸ ਬੁੱਕ ਦੇ ਵਿੱਚ ਮੈਨੂੰ ਥੋੜ੍ਹੀ ਜਿਹੀ ਕਮੀ ਲੱਗੀ ਆ, ਉਹ ਕੀ ਆ ਉਹਦੇ ਬਾਰੇ ਐਂਡ 'ਤੇ ਗੱਲ ਕਰੂੰਗਾ। ਸਭ ਤੋਂ ਪਹਿਲਾਂ ਦੋਵੇਂ ਬੁੱਕਾਂ ਇਹ ਦੂਸਰੀ ਵਾਰੀ ਛਪੀ ਹੋਈ ਹੈ ਜੀ ਤੇ ਇਹ ਵੀ ਸੈਕਿੰਡ ਐਡੀਸ਼ਨ ਹੈ, ਦੋਵਾਂ ਦਾ ਸੈਕਿੰਡ ਸੈਕਿੰਡ ਐਡੀਸ਼ਨ ਹੈਗਾ ਜੀ, ਠੀਕ ਹੈ ਜੀ। ਤੇ ਇਹ ਕਿਤਾਬ ਜਿਹੜੀ ਮੈਂ ਪੜ੍ਹੀ ਸੀਗੀ ਲਗਭਗ ਆਪਣੇ ਮਿੱਤਰ ਦੇ ਨਾਲ, ਤੇ ਉਹ ਆਸਟ੍ਰੇਲੀਆ ਦੇ ਵਿੱਚ ਹਰ ਹੈਪੀ, ਤੇ ਉਹਦੇ ਨਾਲ ਕਿਤਾਬਾਂ ਪੜ੍ਹੀਆਂ ਸੀ, ਉਹਦੇ ਨਾਲ ਰਿਵਿਊ ਕਰਨ ਦਾ ਸੋਚਿਆ ਸੀਗਾ ਮੈਂ, ਚਲੋ ਅੱਜ ਮੇਰਾ ਸਬੱਬ ਬਣਿਆ, ਪਰ ਇੱਥੇ ਗਰਮੀ ਬੜੀ ਲੱਗਣ ਡਈ ਆ, ਸਬੱਬ ਬਣਿਆ ਚਲੋ ਆਏ ਤਾਂ ਮੈਂ ਚਲੋ ਗੱਲਬਾਤ ਕਰ ਦਈਏ ਬੁੱਕ ਦੀ ਵੀ ਤੇ ਇਸ ਬੁੱਕ ਦੀ ਵੀ। ਇਹ ਬੁੱਕ ਮੈਂ ਲਗਭਗ ਅੱਧੀ ਪੜ੍ਹ ਚੁੱਕਿਆ, ਪਰ ਮੈਨੂੰ ਇਸ ਬੁੱਕ ਦੇ ਵਿੱਚ ਲਗਭਗ ਜਿੰਨੀਆਂ ਪੜ੍ਹੀਆਂ ਸਾਰੀਆਂ ਹਾਲੀ ਉਹ ਸਾਰੀਆਂ ਮੈਨੂੰ ਵਧੀਆ ਲੱਗੀਆਂ, ਸੋਹਣੀਆਂ ਲੱਗੀਆਂ ਸ਼ਾਇਰੀਆਂ। ਤੇ ਉਹਨਾਂ ਵਿੱਚੋਂ ਮੈਂ ਇੱਕ ਇੱਕ ਦੋ ਦੋ ਇਹਨਾਂ ਦੀਆਂ ਮੈਂ ਸੁਣਾ ਵੀ ਦਊਂਗਾ। ਤੇ ਬਾਕੀ ਜਿਹੜੀ ਕਿਤਾਬ ਦੇ ਵਿੱਚ ਟੋਟਲ ਇਹਦੇ ਪੰਨੇ ਹੈਗੇ ਆ, ਉਹ ਪੰਨੇ ਹੈਗੇ ਦੋਸਤੋ ਛਿਆਨਵੇਂ, ਠੀਕ ਹੈ ਜੀ। ਤੇ ਇਸ ਕਿਤਾਬ ਦੇ ਜਿਹੜੇ ਪੰਨੇ ਹੈਗੇ ਆ ਉਹ ਹੈਗੇ ਆ ਇੱਕ ਸੌ ਤਿੰਨ, ਇੱਕ ਸੌ ਤਿੰਨ ਲਾਸਟ ਵਾਲਾ ਹੈਗਾ ਪਾਠਕਾਂ ਲਈ, ਖਾਲੀ ਪੇਜ ਹੈਗਾ ਇੱਕ ਲਾਸਟ 'ਤੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਸ਼ਾਇਰੀਆਂ ਲਿਖੀਆਂ ਗਈਆਂ ਵਾ ਤੇ ਕਾਤਲ ਕਾਰੀਗਰ ਲੱਗਦਾ ਉਹ ਇਹਦੇ ਵਿੱਚ ਸ਼ਾਇਰੀਆਂ ਲਿਖੀਆਂ ਗਈਆਂ ਦੋਸਤੋ ਇੱਕ ਸੌ, ਮੇਰੇ ਖਿਆਲ ਇੱਕ ਸੌ ਤੋਂ ਪਲੱਸ ਹੀ ਆ, ਇੱਕ ਸੌ ਸੋਰੀ ਇਹਦੇ ਵਿੱਚ ਲਿਖੀਆਂ ਗਈਆਂ ਪਚਾਸੀ, ਇਹਦੇ ਵਿੱਚ ਪਚਾਸੀ ਹੈਗੀਆਂ ਵਾ ਤੇ ਮੈਂ ਸੌ ਤੋਂ ਥੱਲੇ ਨਹੀਂ, ਪਚਾਸੀ ਨਹੀਂ ਇੱਕ ਸੌ ਦੋ, ਸੋਰੀ ਇੱਕ ਸੌ ਦੋ ਹੈਗੀਆਂ ਵਾ, ਪੇਜ ਥੋੜ੍ਹਾ ਗਲਤ ਪਲਟ ਪਲਟ ਗਿਆ ਮੇਰੇ ਕੋਲ। ਤੇ ਬਾਕੀ ਸੋਹਣੀਆਂ ਵਾ, ਪਰ ਇਹਦੇ ਵਿੱਚ ਵੀ ਇਹਨੂੰ ਜਿਹੜੀ ਖਾਸੀਅਤ ਲੱਗੀ ਉਹ ਮੈਂ ਐਂਡ 'ਤੇ ਦੱਸੂਗਾ ਤੁਹਾਨੂੰ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਦੱਸਦਾ ਵਾਂ ਵੀ ਦੋਸਤੋ ਜੇ ਤੁਸੀਂ ਕਿਤਾਬਾਂ ਦੋਵੇਂ ਪੜ੍ਹਨਾ ਚਾਹੁੰਦੇ ਜੇ ਤੁਹਾਨੂੰ ਦੋਵੇਂ ਪਸੰਦ ਆਉਣਗੀਆਂ। ਮੇਰੇ ਅਕੋਰਡਿੰਗ ਮੈਨੂੰ ਇਹ ਬੁੱਕ ਜਿਹੜੀ ਥੋੜ੍ਹੀ ਜਿਹੀ ਘੱਟ ਪਸੰਦ ਆਈ ਆ ਤੇ ਇਹ ਬੁੱਕ ਜ਼ਿਆਦਾ ਪਸੰਦ ਆਈ, ਕਿਉਂਕਿ ਹਰ ਕਿਸੇ ਬੰਦੇ ਦਾ ਬੁੱਕ ਪੜ੍ਹਨ ਦਾ ਵੱਖਰਾ ਵੱਖਰਾ ਨਜ਼ਰੀਆ ਹੁੰਦਾ ਵਾ, ਜਿਸ ਤਰ੍ਹਾਂ ਉਹ ਬੁੱਕ ਪੜ੍ਹਦਾ ਵਾ ਉਹਦਾ ਵੱਖਰਾ ਨਜ਼ਰੀਆ ਹੋਊਗਾ, ਵੱਖਰਾ ਸੋਚਣ ਦਾ ਨਜ਼ਰੀਆ ਹੋਊਗਾ। ਮੈਂ ਜਿੱਥੋਂ ਤੱਕ ਸੋਚਦਾ ਵਾਂ, ਮੈਂ ਪਿਆਰ ਮੁਹੱਬਤ ਦੇ ਉੱਤੇ ਥੋੜ੍ਹਾ ਘੱਟ ਲਿਖਦਾ, ਥੋੜ੍ਹਾ ਜਿਹਾ ਲਿਖ ਵੀ ਲਈਦਾ ਪਰ ਥੋੜ੍ਹਾ ਘੱਟ ਲਿਖਦਾ, ਪਰ ਪੜ੍ਹ ਜ਼ਰੂਰ ਲੈਂਦਾ ਹੁੰਦਾ, ਕਿਉਂਕਿ ਹਰ ਕਿਸੇ ਬੰਦੇ ਨੇ ਆਪਣਾ ਜ਼ਿੰਦਗੀ ਲਾ ਕੇ ਲਿਖਿਆ ਹੁੰਦਾ ਵਾ, ਕਈਆਂ ਨੇ ਪੂਰੀ ਪੂਰੀ ਜ਼ਿੰਦਗੀ ਲਾ ਕੇ ਫਿਰ ਕਿਤਾਬ ਇੱਕ ਲਿਖੀ ਹੁੰਦੀ ਆ, ਸੋ ਪੜ੍ਹਨੀ ਜ਼ਰੂਰ ਚਾਹੀਦੀ, ਪੂਰੀ ਪੜ੍ਹਨੀ ਚਾਹੀਦੀ ਆ। ਪਿਛਲੀ ਵਾਰੀ ਮੈਂ ਕਿਤਾਬ ਪੜ੍ਹੀ ਸੀਗੀ, ਉਹ ਸੀਗੀ ਮੇਰਾ ਦਾਗਿਸਤਾਨ, ਅੱਠ ਨੌ ਮਹੀਨੇ ਲਾ ਕੇ ਮੈਂ ਪੜ੍ਹੀ ਸੀਗੀ, ਗੈਪ ਦੇ ਦੇ ਕੇ, ਇਹ ਨਹੀਂ ਮੈਨੂੰ ਇਕੱਠਾ ਹੀ ਅੱਠ ਨੌ ਮਹੀਨੇ ਲੱਗ ਗਏ, ਸੋ ਥੋੜ੍ਹਾ ਗੈਪ ਗੈਪ ਦੇ ਦੇ ਕੇ ਮੈਨੂੰ ਸਮਝਣ ਲੱਗਿਆ ਥੋੜ੍ਹਾ ਟਾਈਮ ਲੱਗ ਗਿਆ ਸੀ ਇਹਨੂੰ। ਹਾਲੀ ਵੀ ਉਹਦੀਆਂ ਪਾਰਟਸ ਜਿਹੜੇ ਆ ਬੁੱਕ ਦੇ ਉੱਤੇ ਹਾਲੀ ਆਏ ਨਹੀਂ ਹੋਏ ਇੰਟਰਨੈਟ ਦੇ ਉੱਤੇ, ਪਰ ਜਿਹੜੀਆਂ ਇਹ ਕਿਤਾਬਾਂ ਮੈਨੂੰ ਦੋਵੇਂ ਪਸੰਦ ਲੱਗੀਆਂ ਵਾ, ਐ ਨਹੀਂ ਮਾੜੀਆਂ ਲੱਗੀਆਂ। ਇਹਦੇ ਵਿੱਚ ਦੋ ਤਿੰਨ ਸ਼ਾਇਰੀਆਂ ਤੁਹਾਨੂੰ ਸੁਣਾਉਣਾ ਵਾ। ਪਹਿਲਾਂ ਜਿਹੜੀ ਚੰਗਾ ਸੀ ਤੈਨੂੰ ਦਿਲ ਨਾ ਦਿੰਦੇ, ਇਹਦੇ ਵਿੱਚ ਜਿਹੜੀ ਮਾੜੀ ਚੀਜ਼ ਲੱਗੀ ਮੈਨੂੰ ਉਹ ਮੈਂ ਤੁਹਾਨੂੰ ਲਾਸਟ ਤੇ ਦੱਸੂੰਗਾ। ਇਹਦੇ ਵਿੱਚ ਲਿਖਿਆ ਕਿ ਪਹਿਲੀ ਹੈਗੀ ਸਕੀਮ। ਸਕੀਮ ਸ਼ਾਇਰੀ ਸੁਣਾ ਦਿੰਦਾ ਤੁਹਾਨੂੰ ਕਿ ਰੱਬ ਜਾਣੇ ਬਈ ਕਿੰਜ ਦਾ ਦੌਰ ਆਇਆ, ਹਰ ਖਾਣ ਦੀ ਚੀਜ਼ ਅਜੀਬ ਹੋ ਗਈ, ਮਤਲਬ ਖਰਾਬ ਹੋ ਗਈ, ਤੇ ਸਕੀਮ ਕੱਢੀ ਸੀ ਸਰਕਾਰ ਨੇ ਮਾੜਿਆਂ ਲਈ, ਉਹ ਤਕੜਿਆਂ ਲਈ ਤਕਸੀਮ ਹੋ ਗਈ, ਮਤਲਬ ਮਲਟੀਪਲਾਈ ਹੈ ਨਾ, ਗੁਣਾ ਹੋ ਗਈ ਵੀ ਦੋ ਨਾਲ ਦੋ ਚਾਰ ਹੋ ਗਏ ਨਾ, ਉਹਨਾਂ ਲਈ ਫਾਇਦਾ ਹੋ ਗਿਆ। ਤੇ ਬਾਕੀ ਗੱਲਾਂ ਗੋਗਾ ਜੀ ਇੱਕ ਪਾਸੇ, ਇੱਥੇ ਖੰਡ ਵੀ ਜਿਹੜੀ ਅਫੀਮ ਹੋ ਗਈ, ਮਤਲਬ ਮਿੱਠਾ ਜਿਹੜਾ ਵਾ ਉਹ ਅਫੀਮ ਨਸ਼ਾ ਹੋ ਗਿਆ ਵਾ, ਹੈ ਨਾ, ਮਿੱਠਾ ਵੀ ਜਿਹੜਾ ਕਹਿੰਦੇ ਨਾ ਆਪਾਂ ਨਸ਼ਾ ਹੋ ਗਿਆ। ਸਮਝਣ ਨਾਲ ਹੁਣ ਕਈ ਤਰੀਕੇ ਨਾਲ ਸਮਝ ਸਕਦੇ ਆਪਾਂ ਸ਼ਾਇਰੀ। ਇੱਕ ਸ਼ਾਇਰੀ ਨੂੰ ਆਪਾਂ ਨਾ ਕਈ ਤਰੀਕਿਆਂ ਦੇ ਵਿੱਚ ਡਿਵਾਈਡ ਕਰਕੇ ਆਪਾਂ ਕਈ ਤਰੀਕੇ ਨਾਲ ਸਮਝ ਸਕਦੇ ਹਾਂ, ਜੇ ਆਪਾਂ ਸਮਝਣਾ ਚਾਹੀਏ ਤੇ। ਅਗਲੇ ਦਾ ਲਿਖਣ ਦਾ ਕੋਈ ਨਜ਼ਰੀਆ ਹੋਊਗਾ, ਹਾਂ, ਵੀ ਆਪਾਂ ਆਹ ਨਜ਼ਰੀਆ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਆਹ ਤਰੀਕੇ ਨਾਲ ਇਹਨੂੰ ਪੜ੍ਹ ਕੇ ਇਹਨੂੰ ਆਹ ਤਰੀਕੇ ਨਾਲ ਦੇਖਿਓ, ਸਰਕਾਰ ਮਾੜੀ ਜਾਂ ਲੋਕ, ਇਸ ਤਰ੍ਹਾਂ ਮੈਂ ਕੀ ਕਹਿ ਸਕਦੇ ਹਾਂ, ਜਾਂ ਕੁੜੀ ਮਾੜੀ ਜਾਂ ਮੁੰਡਾ, ਇਸ ਤਰ੍ਹਾਂ ਕਹਿ ਸਕਦੇ ਹਾਂ, ਹੈ ਨਾ। ਉਸ ਤੋਂ ਬਾਅਦ ਥੋੜ੍ਹੀ ਛੋਟੀ ਸੁਣਾਊਂਗਾ ਮੈਂ। ਤੇ ਇਹਦਾ ਲੱਗਾ ਪੈਸੇ, ਸਾਡੇ ਕੋਲ ਪੈਸੇ ਜਿੰਨੇ ਤੀਕ ਰਹੇ ਨੇ, ਬਾਕੀ ਜਿੰਨਾ ਚਿਰ ਸਾਡੇ ਕੋਲ ਪੈਸੇ ਰਹੇ ਨੇ ਕਿ ਸਾਰੇ ਸੋਹਣਿਆਂ ਦੇ ਮੂੰਹ ਠੀਕ ਰਹੇ ਨੇ, ਤੇ ਪਹਿਲਾਂ ਚਾਅ ਚਾਅ 'ਚ ਮੁਹੱਬਤ ਪਾ ਬੈਠੇ ਕਿ ਹੁਣ ਦੋਵਾਂ ਧਿਰਾਂ 'ਚ ਬੜੇ ਹੁਣ ਦੋਵਾਂ ਧਿਰਾਂ ਬੜੇ ਚੀਕ ਰਹੇ ਨੇ। ਤੁਹਾਡੇ ਨਾਲ ਜਿਵੇਂ ਵੱਡੇ ਭਾ ਵੀ ਕਰਦੇ, ਸਾਡੇ ਨਾਲ ਵੀ ਇੰਜ ਸ਼ਰੀਕ ਰਹੇ ਨੇ, ਕਿ ਅੱਜ ਖੋਰੇ ਉਹ ਕਿੰਜ ਚੁੱਪ ਬੈਠੇ ਨੇ, ਅੱਗੇ ਰੋਜ਼ ਹੀ ਪਾਉਂਦੇ ਫਟੀਕ ਰਹੇ ਨੇ। ਕਿ ਛੇਤੀ ਗੋਗਿਆ ਮਹਿਫਲ 'ਚੋਂ ਫਾਰਗ, ਘਰ ਬੇਗਮ ਤੇ ਬੱਚੇ ਉਡੀਕ ਰਹੇ ਨੇ। ਫਾਰਗ ਮੀਨਸ ਕਿ ਛੇਤੀ ਉੱਠ ਜਾ, ਇਹ ਕਹਿ ਸਕਦੇ। ਬਾਕੀ ਮੈਨੂੰ ਪੂਰੀ ਇਹਨਾਂ ਦੀ ਡੈਫੀਨੇਸ਼ਨ ਨਹੀਂ ਪਤਾ, ਪਰ ਮੈਨੂੰ ਲੱਗਦਾ ਵੀ ਇਹਨਾਂ ਥੱਲੇ ਜਿਹੜੇ ਵਰਡ ਹੈਗੇ ਆ, ਉਹੀ ਲਾਸਟ ਤੇ ਗੱਲ ਕਹਿਣੀ ਆ ਵੀ ਜਿਹੜੇ ਵਰਡ ਹੈਗੇ ਉਹਨਾਂ ਦੇ ਥੱਲੇ ਅਰਥ ਜ਼ਰੂਰ ਲਿਖਣੇ ਚਾਹੀਦੇ ਆ। ਦੂਸਰੀ ਬੁੱਕ 'ਚ ਮੈਨੂੰ ਇਹ ਚੀਜ਼ ਸ਼ਾਨਦਾਰ ਲੱਗੀ ਆ ਵੀ ਬਹੁਤ ਹੀ ਕਮਾਲ ਲੱਗੀ ਆ ਵੀ ਉਹਨਾਂ ਨੇ ਇਹਦੇ ਵਿੱਚ ਲਿਖੇ ਹੋਏ ਨੇ ਅਕਸ਼ਰ। ਮੈਨੂੰ ਲੱਗਦਾ ਵੀ ਸ਼ਾਇਦ ਜਿਸ ਤਰ੍ਹਾਂ ਅਫਸਾਨਾ ਕਹਾਣੀ ਹੋ ਗਈ, ਹੁਣ ਮੈਂ ਕਹਾਣੀ ਉੱਤੇ ਬੜੀ ਵਧੀਆ ਇੱਕ ਚੀਜ਼ ਲਿਖੀ ਸੀਗੀ। ਮੈਨੂੰ ਜਿਸ ਤਰ੍ਹਾਂ ਇੱਕ ਵਰਡ ਹੁੰਦਾ, ਵਰਡ ਸਟਕ ਕਰ ਜਾਂਦਾ ਮਾਈਂਡ ਦੇ, ਉਹਦੇ ਉੱਤੋਂ ਬੰਦੇ ਨੂੰ ਲਿਖਣ ਦਾ ਇੱਕ ਵਰਡ ਤੋਂ ਵੱਡੀ ਵੱਡੀ ਸ਼ਾਇਰੀਆਂ ਲਿਖੀਆਂ ਗਈਆਂ ਨੇ, ਵੱਡੀਆਂ ਵੱਡੀਆਂ ਸ਼ਾਇਰੀਆਂ ਲਿਖੀਆਂ ਜਾਂਦੀਆਂ ਨੇ। ਮੈਂ ਵੀ ਕਈ ਟਰਾਈ ਕਰਦਾ ਹੁੰਦਾ। ਜਿਸ ਤਰ੍ਹਾਂ ਇੱਥੇ ਇੱਕ ਹੈਗੀ ਆ ਵੀ ਕੰਧਾਂ ਕੋਲੋਂ ਡਰ ਲੱਗਦਾ ਏ, ਮਕਤਲ ਵਰਗਾ ਘਰ ਲੱਗਦਾ ਏ। ਮਕਤਲ ਮੀਨਸ ਕਿ ਕਤਲਗਾਹ, ਕਤਲ ਕਰਨ ਵਾਲੀ ਥਾਂ। ਕਿ ਸੱਜਰੇ ਸੱਜਰੇ ਲਹੂ ਵਿੱਚ ਭਿੱਜਿਆ ਕੁਝ ਕਿਸੇ ਦਾ ਪਰ ਲੱਗਦਾ ਏ, ਕਿ ਕੋਈ ਖੋਜ ਖੁਰਾ ਨਹੀਂ ਲੱਭਦਾ, ਕਾਤਲ ਕਾਰੀਗਰ ਲੱਗਦਾ ਏ। ਖੁਰਾ ਮੀਨਸ ਕਿ ਆਪਾਂ ਖੁਰਾ ਕਹੀਏ ਨਾ ਬਾਥਰੂਮ ਨੂੰ ਕਹਿੰਦੇ ਹੁੰਦੇ, ਪਰ ਇਹ 'ਚ ਖੁਰੇ ਦਾ ਮਤਲਬ ਲਿਖਿਆ ਕਿ ਪਸ਼ੂ ਦੇ ਪੈਰ ਦਾ ਨਿਸ਼ਾਨ, ਪਸ਼ ਪਸ਼ੂ ਦੇ ਪੈਰਾਂ ਦੇ ਨਿਸ਼ਾਨ। ਅੱਗੇ ਲਿਖਿਆ ਕੋਈ ਖੋਜ ਖੁਰਾ ਨਹੀਂ ਲੱਭਦਾ, ਕਾਤਲ ਕਾਰੀਗਰ ਲੱਗਦਾ ਏ। ਕਿ ਐਵੇਂ ਤਾਜ ਮਹਿਲ ਨਹੀਂ ਬਣਦੇ, ਲੁੱਟਿਆ ਹੋਇਆ ਜਰ ਲੱਗਦਾ ਏ। ਜਰ ਮਤਲਬ ਕਿ ਦੌਲਤ, ਦੌਲਤ ਸ਼ੋਹਰਤ ਕਹਿ ਸਕਦੇ ਵੀ ਕਿਸੇ ਨੇ ਸ਼ੋਹਰਤ ਲੁੱਟ ਕੇ ਫਿਰ ਐਵੇਂ ਨਹੀਂ ਕਿਸੇ ਨੂੰ ਤਾ ਤਾਜ ਮਹਿਲ ਲੱਗਦਾ ਵੀ ਦੌਲਤ ਜਿਹੜੀ ਲੁੱਟੀ ਉਹ ਲੱਗਦੀ ਹੈ ਨਾ। ਤੇ ਐਵੇਂ ਤਾਜ ਮਹਿਲ ਨਹੀਂ ਬਣਦੇ, ਲੁੱਟਿਆ ਹੋਇਆ ਜਰ ਲੱਗਦਾ ਏ। ਕਿ ਉਹ ਕਹਿੰਦੇ ਨੇ ਮੈਂ ਜੋ ਨਾਲ ਆਂ, ਕਿ ਫਿਰ ਵੀ ਮੈਨੂੰ ਡਰ ਲੱਗਦਾ ਏ। ਕਿ ਮੋਹ ਲੈਂਦਾ ਏ ਕਰਕੇ ਗੱਲਾਂ, ਪੱਕਾ ਜਾਦੂਗਰ ਲੱਗਦਾ ਏ। ਕਿ ਛੱਡਿਆ ਉਹਨੇ ਸ਼ਹਿਰ ਕੀ ਅਰਸ਼ਦ, ਹਰ ਇੱਕ ਦੀਦਾ ਧਰ ਲੱਗਦਾ ਏ। ਦੀਦਾ ਮੀਨਸ ਕਿ ਅੱਖ, ਅੱਖ ਨੈਣ, ਅੱਖਾਂ ਹੋ ਗਈਆਂ ਜਿਹੜੀਆਂ ਆਪਾਂ ਕਹਿੰਦੇ ਨਾ, ਕਈ ਅੱਖਾਂ ਉੱਤੇ ਬੜੀਆਂ ਗਾਣੇ ਆਏ ਹੋਏ ਨੇ ਨਾ, ਤੇ ਕਹਿ ਸਕਦੇ। ਹੁਣ ਕਈ ਜਿਹੜੇ ਰਾਈਟਰ ਨੇ ਹੈ ਨਾ, ਉਹ ਇਸ ਬੁੱਕ ਦਾ ਜਿਹੜਾ ਰਿਵਿਊ ਦੇਣਗੇ ਹੋਰ ਤਰੀਕਿਆਂ ਨਾਲ ਡਿਫਾਈਨ ਕਰਨਗੇ ਹੈ ਨਾ। ਮੈਂ ਵੱਖਰੇ ਤਰੀਕੇ ਨਾਲ ਡਿਫਾਈਨ ਕਰਨ ਡਿਆ ਵੀ ਹਾਂ ਯਾਰ ਇਹਨਾਂ ਦੋਵਾਂ ਬੁੱਕਾਂ ਦਾ, ਇਹ ਇਕੱਲੀ ਇਕੱਲੀ ਬੁੱਕ ਦਾ ਮੈਂ ਡੈਫੀਨੇਸ਼ਨ ਦੇ ਦੂੰਗਾ, ਮੈਨੂੰ ਕਿਹੜੀਆਂ ਕਿਹੜੀਆਂ ਸ਼ਾਇਰੀਆਂ ਪਸੰਦ ਨੇ ਤੇ ਕਿੰਨੀਆਂ ਡਿਫਾਈਨ 'ਚ ਦੱਸੂੰਗਾ ਤੁਹਾਨੂੰ ਹੈ ਨਾ। ਤੇ ਹੁਣ ਮੈਨੂੰ ਪੂਰੀ ਗਰਮੀ ਲੱਗਣ ਡਈ ਇੱਥੇ, ਤੇ ਬਾਕੀ ਜਿਹੜੀਆਂ ਗੱਲਾਂ ਨੇ ਇਹਨਾਂ ਬੁੱਕਾਂ ਦੇ ਬਾਰੇ ਤੇ ਮੈਂ ਮਾੜਾ ਨਹੀਂ ਕੁਛ ਰਿਵਿਊ ਦੇ ਰਿਹਾ, ਬਸ ਜਸਟ ਮੈਂ ਕਹਿਣ ਡਿਆ ਵੀ ਇਹਦੇ ਵਿੱਚ ਜਿਹੜੀਆਂ ਕਮੀਆਂ ਵਾ ਉਹ ਇੱਕ ਜਿਹੜੇ ਅੱਖਰ ਹੈਗੇ ਜਿਹੜੇ ਬੜੇ ਹੀ ਜਿਹਨੂੰ ਕਹਿੰਦੇ ਨੇ ਆਪਾਂ ਨੂੰ ਹਾਂ ਠੇਠ ਅੱਖਰ ਹੈਗੇ ਉੱਧਰ ਦੀ ਲਹਿੰਦੀ ਭਾਸ਼ਾ ਦੇ ਵਿੱਚ ਹੈ ਨਾ, ਹੈਗੇ ਤੇ ਪੰਜਾਬੀ ਭਾਸ਼ਾ ਹੀ ਆ, ਬਾਕੀ ਲਹਿੰਦੇ ਜਿਹੜੇ ਅੱਖਰ ਹੈਗੇ ਆ, ਉਹ ਮੈਨੂੰ ਨਹੀਂ ਸਮਝ ਲੱਗਦੇ ਕਈ ਵਾਰੀ, ਵੀ ਕਈ ਵਾਰੀ ਆਪਾਂ ਸਟਕ ਹੋ ਜਾਂਦੇ, ਮੈਨੂੰ ਨਹੀਂ ਕਈਆਂ ਨੂੰ ਨਹੀਂ ਲੱਗਦੇ ਹੋਣਗੇ, ਤੇ ਉਹ ਇਸ ਕਰਕੇ ਬੁੱਕ ਦੇ ਵਿੱਚ ਕਈ ਵਾਰੀ ਉਹ ਉਹ ਉਲਝੇ ਰਹਿ ਜਾਂਦੇ ਅੱਖਰ, ਤੇ ਉਹ ਫਿਰ ਜਿਹੜੀਆਂ ਸ਼ਾਇਰੀਆਂ ਲਿਖੀਆਂ ਹੁੰਦੀਆਂ ਸਮਝ ਨਹੀਂ ਲੱਗਦੀਆਂ, ਤੇ ਉਹਨਾਂ ਦੇ ਮੈਨੂੰ ਲੱਗਦਾ ਵੀ ਡਿਫਾਈਨ ਥੱਲੇ ਜ਼ਰੂਰ ਦੇਣਾ ਚਾਹੀਦਾ, ਭਾਵੇਂ ਕਿਸੇ ਨੂੰ ਜਿਸ ਤਰ੍ਹਾਂ ਕੋਈ ਵੀ ਹੈ, ਜਿਸ ਤਰ੍ਹਾਂ ਕਹਿੰਦੇ ਮੂਹਰੇ ਮੂਹਰੇ ਹੁਣ ਆਪਣਾ ਲਹਿੰਦਾ ਜਿਹੜਾ ਆਪਣਾ ਚੜ੍ਹਦਾ ਪੰਜਾਬ ਹੈ, ਚੜ੍ਹਦੇ ਪੰਜਾਬ 'ਚ ਵਿੱਚ ਕਈ ਮਲ ਮਾਝਾ ਮਾਲਵਾ ਦੁਆਬਾ ਪ- ਪੁਆਧੀ ਪੈ ਜਾਂਦੀ ਆਪਣੀ, ਕਈ ਵਿੱਚ ਅੱਖਰ ਨਹੀਂ, ਸਪੋਜ਼ ਮੇਰੀ ਜਿਹੜੀ ਬੁੱਕ ਆ, ਮੈਂ ਲਿਖਦਾ ਬੁੱਕ ਇੱਕ ਮੇਰੀ ਪੁਆਧੀ ਖਰੀਦੀ ਜਾਂਦੀ ਆ, ਹੁਣ ਉਹ ਆਖਣਗੇ ਮੂਹਰੇ, ਮੂਹਰੇ ਵਰਡ ਆ ਦੁਆਬੇ ਵਾਲਿਆਂ ਦਾ ਮੇਰੇ ਖਿਆਲ ਮੇ ਵੀ ਸ਼ਾਇਦ ਮੂਹਰੇ ਮੀਨਸ ਕਿ ਅੱਗੇ, ਹੁਣ ਅੱਗੇ word is a basic language Punjabi ਹੈ ਨਾ, ਅੱਗੇ ਅੱਗੇ ਪਿੱਛੇ ਇਹ ਬੇਸਿਕ ਲੈਂਗੁਏਜ ਤਰ੍ਹਾਂ ਆਪਾਂ ਕਹਿੰਦੇ ਨਾ। ਤੇ ਹੁਣ ਮੂਹਰੇ ਮੂਹਰੇ ਇੱਕ ਉਹਨਾਂ ਦਾ ਟੰਗ ਹੋ ਗਈ, ਸਲੈਂਗ ਹੋ ਗਈ ਉਹਨਾਂ ਦੀ ਵੀ ਆਪਾਂ ਕਿਹੜੀ ਭਾਸ਼ਾ ਹੈ ਨਾ ਬੋਲਦੇ ਵੀ ਮੂਹਰੇ ਲੱਗ ਯਾਰ ਆਪਾਂ, ਮੈਂ ਪਿੱਛੇ ਆਉਣਾ ਤੇਰੇ ਹੈ ਨਾ, ਜਾਂ ਪਿਛਾਂਹ ਆਉਣਾ ਤੇਰੇ, ਪਿਛਾਂਹ ਪਿੱਛੇ ਮੂਹਰੇ ਅੱਗੇ, ਇਸ ਤਰ੍ਹਾਂ ਸੋ ਗੱਲਾਂ ਹੋ ਜਾਂਦੀਆਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਡਿਫਾਈਨ ਕਰਕੇ ਲਿਖਣੀਆਂ ਚਾਹੀਦੀਆਂ, ਭਾਵੇਂ ਥੋੜ੍ਹਾ ਜਿਹਾ ਥੱਲੇ ਵਕਤ ਲੱਗ ਕੇ ਹੋਰ ਥੋੜ੍ਹੀ ਜਿਹੀ ਪੇਜ ਭਾਵੇਂ ਵੱਡਾ ਹੋ ਜਾਏ, ਪਰ ਲਿਖਣੀ ਚਾਹੀਦੀ। ਮੈਨੂੰ ਲੱਗਦਾ ਵੀ ਜਿਹੜਾ ਵੀ ਕੋਈ ਕਿਤਾਬ ਲਿਖਦਾ ਵਾ, ਬੇਨਤੀ ਆ, ਮੈਂ ਕੋਈ ਇਹ ਨਹੀਂ ਕਰਨ ਡਿਆ ਵੀ ਲਿਖਣੀ ਚਾਹੀਦੀ ਜ਼ਰੂਰੀ, ਪਰ ਜੇ ਇਹ ਚੀਜ਼ ਲਿਖੋਗੇ ਤਾਂ ਸ਼ਾਇਦ ਮੈਨੂੰ ਲੱਗਦਾ ਜਿਹੜੇ ਪੜ੍ਹਨ ਵਾਲੇ ਨੇ ਉਹਨਾਂ ਨੂੰ ਸ਼ਾਇਦ ਜ਼ਿਆਦਾ ਸਮਝ ਲੱਗੇ ਵੀ ਹਾਂ ਯਾਰ ਕੀ ਚੀਜ਼ ਲਿਖੀ ਗਈ ਸੀ, ਕਿਸ ਬਾਰੇ ਲਿਖੀ ਗਈ ਸੀ। ਤੇ ਬਾਕੀ ਬੁੱਕਾਂ ਬਹੁਤ ਸੋਹਣੀਆਂ ਵਾ, ਤੁਸੀਂ ਜ਼ਰੂਰ ਪੜ੍ਹਿਓ। ਚੰਗਾ ਸੀ ਤੈਨੂੰ ਦਿਲ ਨਾ ਦਿੰਦੇ ਤੇ ਮੁਸ਼ਤਾਕ ਆਲਮ ਗੋਗਾ ਜੀ ਨੂੰ, ਤੇ ਦੂਸਰੀ ਹੈਗੀ ਆ ਅਰਸ਼ਦ ਮਨਜੂਰ, ਕਾਤਲ ਕਾਰੀਗਰ ਲੱਗਦਾ ਏ, ਤੇ ਸੋਹਣੀਆਂ ਸ਼ਾਇਰੀਆਂ ਵਾ। ਬਾਕੀ ਮੈਂ ਇਹ ਫਿਲਹਾਲ ਅੱਧੀ ਪੜ੍ਹੀ ਹੋਈ ਆ, ਜਦੋਂ ਵੀ ਮੈਂ ਪੂਰੀ ਪੜ੍ਹੂੰਗਾ ਇਸ ਕਿਤਾਬ ਦਾ ਤਾਂ ਮੈਂ ਰਿਵਿਊ ਵੱਖਰਾ ਵੀ ਤੁਹਾਨੂੰ ਦੇ ਦੂੰਗਾ, ਤੇ ਜਿਹੜੀ ਇਹ ਕਿਤਾਬ ਆ ਇਹ ਮੈਂ ਜਦੋਂ ਪੜ੍ਹੂੰਗਾ ਦੋਵਾਂ ਦਾ ਵੱਖਰਾ ਵੱਖਰਾ ਤੁਹਾਨੂੰ ਰਿਵਿਊ ਐਜ਼ ਏ ਡਿਫਾਈਨ ਕਰਕੇ ਦੱਸੂੰਗਾ ਵੀ ਕੀ ਕੀ ਇਹਨਾਂ ਦੇ ਵਿੱਚ ਗੱਲਾਂ ਨੇ, ਕਿਹਨਾਂ ਉੱਤੇ ਗੱਲਾਂ ਕੀਤੀਆਂ ਗਈਆਂ ਵਾ, ਤੇ ਮੈਂ ਤੁਹਾਨੂੰ ਪੂਰਾ ਡਿਫਾਈਨ ਕਰਕੇ ਦੂੰਗਾ। ਚੰਗਾ ਸੀ ਦੋਸਤੋ, ਫਿਰ ਇਹ ਅੱਜ ਦੀ ਵੀਡੀਓ ਸੀਗੀ, ਦੋਵਾਂ ਬੁੱਕਾਂ ਬਾਰੇ ਦੱਸਣਾ ਸੀਗਾ। ਤੇ ਚੰਗਾ, ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਸਬਸਕ੍ਰਾਈਬ ਕਰ ਲਿਓ ਅਗਰ ਤੁਸੀਂ ਬੁੱਕਾਂ ਦੇ ਰਿਵਿਊ, ਬੁੱਕਾਂ ਦੀ ਡੈਫੀਨੇਸ਼ਨ ਤੇ ਬੁੱਕਾਂ ਬਾਰੇ ਜਾਣਨਾ ਚਾਹੁੰਦੇ ਜੇ। ਕਿਸੇ ਵੀ ਪ੍ਰਕਾਰ ਦੀਆਂ ਜਿਹੜੀਆਂ ਬੁੱਕਾਂ ਮੈਂ ਰੀਡ ਕਰਦਾ ਉਹਨਾਂ ਬਾਰੇ ਜ਼ਰੂਰ ਦੱਸੂੰਗਾ, ਤੇ ਹੋਰ ਵੀ ਕੋਈ ਇਨਫੋਰਮੇਸ਼ਨ ਵੀਡੀਓ ਮੈਨੂੰ ਲੱਭੀ ਤੇ ਮੈਂ ਜ਼ਰੂਰ ਉਹਦੇ ਬਾਰੇ ਸਰਚਿੰਗ ਕਰਕੇ ਵਧੀਆ ਤਰੀਕੇ ਨਾਲ ਤੁਹਾਨੂੰ ਡਿਫਾਈਨ ਕਰਕੇ ਦੱਸੂੰਗਾ। ਤੇ ਚੰਗਾ ਦੋਸਤੋ, ਫਿਰ ਸਤਿ ਸ਼੍ਰੀ ਅਕਾਲ।